ਬਿੱਤੇ ਕੁਛ ਦਿਨ ਪਹਿਲਾਂ ਹਲਕਾ ਰਾਜਪੁਰਾ ਦੇ ਨਾਲ ਲੱਗਦੇ ਪਿੰਖੇੜਾ ਗੰਦੂਦੇਸ਼ ਵਿਖੇ ਇੱਕ ਵਿਅਕਤੀ ਦਾ ਕਤਲ ਕਰ ਐਸ.ਵਾਈ.ਐਲ ਨਹਿਰ ਦੇ ਕੰਡੇਲਾਸ਼ ਨੂਦ ਦਾ ਦਬਿਤਾ ਗਿਆ ਸੀ ਜਿਸ ਤੋਂ ਬਾਅਦ ਬਨੂੜ ਪੁਲਿਸ ਨੇ ਇਸ ਕਤਲ ਦਾ ਮਾਮਲਾ ਦਰਜ ਕਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਸ ਤਫਤੀਸ਼ ਦੌਰਾਨ ਇਸ ਕਤਲ 'ਚ ਦੋ ਹੋਰ ਦੋਸ਼ੀ ਵੀ ਸ਼ਾਮਲ ਸਨ ਜਿਸ ਦੀ ਪੈੜਨਪਤੇ ਹੋਏ ਬਨੂੜ ਪੁਲਿਸ ਨੇ ਅੱਜ ਇੱਕ ਦੋਸ਼ੀ ਗੈਂਗਸਟਰ ਦੀਪਕ ਉਰਫ ਡਿੱਪੂ ਨੂੰ ਇਸ ਕਤਲ ਮਾਮਲੇ ਵਿੱਚ ਪ੍ਰੋਡਕਸ਼ਨ ਵਾਰੰਟ ਦੇ ਨਾਲ ਰਾਜਪੁਰਾ ਕੋਰਟ ਦੇ ਵਿੱਚ ਪੇਸ਼ ਕੀਤਾ ਤੁਸੀਂ 11 ਅਗਰੋ ਪੀਡੀਨੋ 24 ਅਸੀਂ ਇਸ ਵਕਤ ਰਾਜਪੁਰਾ ਦੇ ਕੋਰ ਦੇ ਵਿੱਚ ਮੌਜੂਦ ਹਾਂ ਤੁਹਾਨੂੰ ਦੱਸ ਦਈਏ ਬਿਤੇ ਕੁਝ ਦਿਨ ਪਹਿਲਾਂ ਖੇੜਾ ਗੱਜੂ ਪਿੰਡ ਜੋ ਹਲਕਾ ਰਾਜਪੁਰਾ ਦੇ ਨਾਲ ਪੈਂਦਾ ਹੈ ਉਸ ਨੂੰ ਥਾਣਾ ਬਨੂਰ ਲੱਗਦਾ ਹੈ ਉੱਦੀ ਇੱਕ ਪਿੰਡ ਦੇ ਜਿਹੜੇ ਕਐਸੀਐਲ ਦੀ ਨਹਿਰ ਦੇ ਕਿਨਾਰੇ ਜਿਹੜਾ ਇੱਕ ਵਿਅਕਤੀ ਦੀ ਜਿਹੜੀ ਹੈ Laash ਮਿਲੀ ਜਿਸ ਚ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਿਸ ਨੇ ਜਿਹੜਾ ਦੋ ਵਿਅਕਤੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਤੇ ਮਾਮਲਾ ਦਰਜ ਕਰਦੇ ਹੋਏ ਤਾਂ ਕਿ ਅਸੀਂਗਾ ਉਸੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇੱਕ ਤਾਰ ਜੁੜਦੀ ਸਾਹਮਣੇ ਆਈ ਜਿਸ ਦੇ ਵਿੱਚ ਅੱਜ ਇੱਕ ਵਿਅਕਤੀ ਤੇ ਬਨੂੜ ਨਾਲ ਪੁੱਛਾਂਗੇ ਇਹ ਵੀ ਆਖਿਰ ਕੋਣ ਇਹ ਵਿਅਕਤੀ ਸੀਗਾ ਤੇ ਇਸ ਦੇ ਤਾਰ ਕਿਹੜੇ ਜੋੜਦੇ ਤੇ ਹੋਰ ਕੀ ਕੀ ਮਾਮਲੇ ਇਸ ਵਿਅਕਤੀ ਦੇ ਖਿਲਾਫ ਦਰਜ ਨੇ ਪੀਟੀ ਨਿਊਜ਼ 24 ਦੇ ਲਈ ਰਾਜਸਥਾਨ ਤੋਂ ਹਿਮਾਚਲ ਦੀ ਰਿਪੋਰਟ ਰਿਪੋਰਟ ਦੇ ਵਿੱਚ ਤੁਸੀਂ ਜਿਸ ਨੂੰ ਜਿਹੜਾ ਹੈ ਚ ਪੇਸ਼ ਕੀਤਾ ਗਿਆ ਸਾਡੇ ਇੱਕ ਮਿੰਟ ਤੋਂ ਮਕਦਮਾ ਦਰਜ ਹੋਇਆ ਸੀ ਉਹਦੇ ਚ ਅਸੀਂ ਇੱਕ ਦੋਸ਼ੀ ਦੀ ਪੁਸ਼ਕਿਸ਼ ਤੇ ਆ ਦੀਪਕ ਕੁਮਾਰ ਏਲੀਅਸ ਦੀਪਕ ਦੀਪੂ ਬਨੂੜ ਨੂੰ ਨੋਮਿਨੇਟ ਕਰਕੇ ਪੁੱਛਗਿਛ ਲਈ ਲੈ ਕੇ ਆਏ ਇਹ ਕਿਸ ਤਰ੍ਹਾਂ ਦੇ ਮਕਦਮੇ ਦਾ ਚਿੱਤੇ ਹੈ ਜੀ ਇੱਥੇ ਸੰਡੇ ਤੇ ਮਰਡਰ ਹੋਇਆ ਸੀ ਇੱਥੇ ਉਰਦਨਪੁਰ ਦੇ ਵਿੱਚ ਜਿੱਦਿ ਜੇ ਕਹਿੰਦਾ ਸੀਐਸਆਈ ਨੇ ਕੰਡਿਕ ਬੋਡੀ ਨੂੰ ਦਬਾ ਕੇ ਚਾਰ ਦਿਨ ਬਾਅਦ ਮਿਲੀ ਸੀਗੇ ਔਰ ਜੇ ਅਸੀਂ ਦੋ ਦੋਸ਼ੀ ਅਰੈਸਟ ਕਰਨੇ ਸੀ ਉਹਨਾਂ ਦੀ ਨਾਮਿਨੇਸ਼ਨ ਤੇ ਇਸ ਦੀ ਕੋਰਟ ਨੂੰ ਲੈ ਕੇ ਆਏ ਹਾਂ ਇਸ ਤੋਂ ਬਾਅਦ ਅੱਗੇ ਕਿੱਥੇ ਜਾਣਾ ਰਿਹਾ ਸੀ ਅੱਗੇ ਨਾਲ ਗਾਣੇ ਲਾ ਕੇ ਪੁੱਛਗਿੱਛ ਕਰਾਂਗੇ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਹੈਗੇ ਇਸ ਤੋਂ ਪਹਿਲਾਂ ਇਹਦੇ ਇਹ ਕੈਟਾਗਰੀ ਗੈਂਗਸਟਰ ਹੈ ਇਹ ਕੈਟਾਗਰੀ ਤੇ ਇਹਦੇ ਤੇ ਬਤੀਮਪਲ ਨੂੰ ਦਰਜ ਹੈ ਤੇ ਹੁਣ ਇਹਨਾਂ ਨੂੰ ਇਹਦਾ ਰਿਮਾਂਡ ਲੈ ਲਿਆ ਜੱਸ ਸਾਹ ਤੋਂ ਤੇ ਮੁਰਕ ਨੂੰ ਪੇਸ਼ ਕਰਨ ਦਾ ਚਾਰ ਦਿਨ ਤੇਰੀ ਤਾਂ ਕੋਈ ਹੋਰ ਵੀ ਸਾਥੀ ਸੀ ਇਹ ਹੀ ਆ ਸਰ ਉਹ ਅੰਦਰਾਂ ਨੇ ਤਫਤੀਸ਼ ਆਊਗਾ ਦੋ ਤਾਂ ਪਹਿਲਾਂ ਸਾਰ ਐਕਟ ਕਰਲੇ ਸੀਗੇ ਹਾਂਜੀ ਹਾਂਜੀ ਉਹ ਕਿੱਥੋਂ ਕਿੱਥੋਂ ਦੀ ਜੇਰੇ ਉਹ ਇੱਕ ਤਾਂ ਟੋਨੀ ਸੀਗਾ ਮਾਨਕਪੁਰ ਦਾ ਤੇ ਇੱਕ ਖੇੜੇ ਦਾ ਸੀਗਾ ਮੁੰਡਾ ਇਹਨੂੰ ਦੀਪੂ ਨੂੰ ਜਿਹੜਾ ਪ੍ਰੋਡਕਸ਼ਨ ਵਰਕ ਤੇ ਲਿਆਂਦਾ ਕਿੱਥੋਂ ਲਿਆਂਦਾ ਇਹ ਰੁਪੜ ਜੇਲ ਤੋਂ ਰੁਪੜ ਜੇਲ ਤੋਂ ਠੀਕ ਠੀਕ ਹੈ ਜੀ